ਭਜਨ ਕੌਰ ਹੈ ਜੀ।
ਭਜਨ ਕੌਰ, ਕਿੱਥੇ ਰਹਿੰਦੇ ਤੁਸੀਂ?
ਹਾਂਜੀ, ਅਸੀਂ ਮਹਿਣੇ।
ਮਹਿਣੇ ਰਹਿੰਦੇ। ਕੁੜੀ ਕਿੱਥੇ ਵਿਆਹੀ ਸੀ ਤੁਹਾਡੀ?
ਹਾਂ, ਆਪਣਾ ਇੱਥੇ ਹਰਾਜੀ ਵਿਆਹੀ ਜੀ।
ਤੇ ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਵੀਹ ਸਾਲ ਹੋ ਗਏ ਜੀ।
ਵੀਹ ਸਾਲ।
ਹਾਂਜੀ।
ਕੀ ਤੰਗ ਪਰੇਸ਼ਾਨ ਕੀ ਕਰਦਾ, ਕੀ ਕਾਰਨ ਹੋ ਗਿਆ?
ਬਸ ਇਹ ਝਗੜਾ ਕਰੀ ਜਾਂਦਾ ਸੀ, ਮਾੜਾ ਮੋਟਾ ਚੱਲੀ ਜਾਂਦਾ ਸੀ ਉਹਨਾਂ ਚ।
ਹਾਂ ਹਾਂ, ਘਰੇਲੂ ਝਗੜਾ ਰਹਿੰਦਾ ਸੀ ਹਮੇਸ਼ਾ?
ਹਾਂ, ਹੁਣ ਹਾਂ, ਚੱਲੀ ਜਾਂਦਾ ਸੀ ਉਹਨਾਂ 'ਚ।
ਸਮਝਾਓ ਸਮਝਾਉਂਦੇ ਵੀ ਤੁਸੀਂ ਆ ਕੇ ਕਈ ਵਾਰੀ?
ਹਾਂ, ਬਥੇਰਾ ਬਥੇਰਾ ਸਮਝਾਈ ਗਏ ਅਸੀਂ ਤਾਂ, ਬਥੇਰਾ ਸਮਝਾਉਂਦੇ ਹਾਂ।
ਅੱਛਾ,
ਅੱਜ ਪੰਜ ਛੇ ਦਿਨ ਹੋ ਗਏ, ਉਹਦੇ ਸਮਝਾ ਕੇ ਗਈ ਸੀਗੀ, ਕੀ ਪਤਾ ਸੀ ਉਹ ਆਹ ਗੱਲ ਕਰ ਦੂਗਾ।
ਹਾਂ ਹਾਂ। ਕੀ ਪੰਚਾਇਤਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ ਨੇ?
ਹਾਂ, ਹੁੰਦੀਆਂ ਰਹਿੰਦੀਆਂ ਵੀਰੇ, ਹੋਈਆਂ ਹੋਈਆਂ ਸੀਗੀਆਂ।
ਹਾਂ ਹਾਂ। ਤੇ ਹੁਣ ਉਹਨੇ ਕੀ ਕਰਤਾ?
ਹੁਣ ਉਹਨੇ ਬਸ ਗਲਾ ਘੁੱਟ ਕੇ ਮਾਰਤਾ ਉਹਨੇ।
ਗਲਾ ਘੁੱਟ ਕੇ ਮਾਰਤਾ।
ਹਾਂ ਜੀ, ਮਾਰਤਾ ਉਹਨੇ।
ਤੁਹਾਨੂੰ ਸੁਨੇਹਾ ਆਇਆ ਕਿਸ ਤਰ੍ਹਾਂ?
ਹਾਂ ਜੀ, ਸਾਡੇ ਦੋਹਤੇ ਨੇ ਦੱਸਿਆ ਸਾਨੂੰ।
ਕੀ ਕਹਿੰਦੇ ਬੱਚੇ? ਬੱਚਿਆਂ ਨੇ ਰੌਲਾ ਪਾਇਆ?
ਹਾਂ, ਬੱਚੇ ਨੇ ਰੌਲਾ ਪਾਇਆ।
ਕੀ ਕਹਿੰਦੇ?
ਜਿਹੜਾ ਪੰਦਰਾਂ ਸਾਲਾਂ ਸੀ, ਉਹਨੇ ਫੋਨ ਲਾਇਆ ਮੈਨੂੰ ਵੀ ਨਾਨੀ ਆਹ ਗੱਲ ਬਣ ਗਈ ਵੀ ਡੈਡੀ ਭੱਜ ਗਿਆ ਮਾਰ ਕੇ ਮੰਮੀ ਨੂੰ।
ਕੀ ਨਾਂ ਸੀ ਇਹਦੇ ਪਤੀ ਦਾ?
ਉਹਦਾ ਜਗਸੀਰ ਸੀਗਾ।
ਜਗਸੀਰ ਸਿੰਘ।
ਹਾਂਜੀ। ਹਮ।
ਅੱਛਾ, ਕੀ ਕਰਦਾ ਸੀਗਾ ਉਹ?
ਉਹ ਬਸ ਦਿਹਾੜੀ ਜੋਤਾ ਕਰਦਾ ਸੀਗਾ।
ਮੈਂ ਮਿਹਨਤ ਮਜ਼ਦੂਰੀ ਕਰਦਾ।
ਹਾਂਜੀ।
ਅੱਛਾ, ਤੇ ਕਤਲ ਕਰਤਾ ਉਹਦਾ।
ਹਾਂਜੀ, ਕਤਲ ਕਰਤਾ ਜੀ।
ਹੁਣ ਮੰਗ ਕੇ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ।
ਹਾਂਜੀ, ਮਿਲਣਾ ਚਾਹੀਦਾ ਉਹਨੂੰ।
ਇਹ ਕਿੰਨੇ ਭੈਣਾਂ ਦੀ ਕਿੰਨੀ ਭੈਣ ਸੀ? ਕਿੰਨੇ ਕਿੰਨੀਆਂ ਭੈਣਾਂ ਸੀਗੀਆਂ ਭਰਾਵਾਂ?
ਇਹ ਨਹੀਂ, ਇੱਕੋ ਹੀ ਸੀ ਭੈਣ ਉਹ ਤਾਂ। ਉਹ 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 ਅ, ਇਹ ਇੱਕੋ ਹੀ ਸੀ ਸਾਡੀ ਕੁੜੀ ਤਾਂ।
ਕਿੰਨੇ ਭਰਾ ਸੀ? ਇਹ ਤੁਹਾਡੀ ਕੁੜੀ ਕੁੜੀ ਕੋਈ ਸੀ ਤੁਹਾਡੀ ਕੁੜੀ?
ਹਾਂ ਜੀ, ਦੋ ਮੁੰਡੇ ਸੀਗੇ। ਹਾਂ ਜੀ।
ਅੱਛਾ, ਦੋ ਮੁੰਡਿਆਂ ਦੀ ਇੱਕ ਅਹ ਭਰਾਵਾਂ ਦੀ ਇੱਕ ਭੈਣ ਜਿਹੜਾ ਕਤਲ ਕਰਤਾ।
ਹਾਂ ਹਾਂ ਜੀ, ਇੱਕੋ ਹੀ ਭੈਣ ਸੀ। ਹਾਂ ਜੀ, ਕਤਲ ਕਰਤਾ ਜਿਹੜਾ।
ਤੁਹਾਡਾ?
ਮੇਰਾ ਗਗਨਦੀਪ ਜੀ।
ਗਗਨਦੀਪ, ਇਹ ਕੀ ਲੱਗਦੇ ਸੀਗੇ ਤੁਹਾਡੇ?
ਇਹ ਮੇਰੀ ਨਨਾਣ ਹੈ ਜੀ।
ਤੇ ਕੀ ਨਾਮ ਸੀ ਇਹਦਾ ਇਹਦਾ ਕੁੜੀ ਦਾ?
ਪਰਮਜੀਤ ਕੌਰ।
ਕਿੰਨੀ ਉਮਰ ਸੀਗੀ?
ਹੋਊਗੀ ਜੀ ਇਹਦੀ ਤੀਹ ਕੁ ਸਾਲ ਦੀ ਉਮਰ ਹੋਊਗੀ। ਹਾਂ, ਘੱਟ ਹਾਂ।
ਤੇ ਕੀ ਕਾਰਨ ਜਿਹੜਾ ਮਾਰਨ ਦਾ, ਕਿਹਨੇ ਕੀਤਾ
ਸਾਨੂੰ ਤਾਂ ਜੀ ਕੁਛ ਹੁਣ ਪਤਾ ਨਹੀਂ ਲੱਗਿਆਗਾ ਕੀ ਕਾਰਨ ਹੈ।
ਕਤਲ? ਕਿਹਨੇ ਕੀਤਾ?
ਇਹਦੇ ਹਸਬੰਡ ਨੇ ਕੀਤਾ।
ਤੁਹਾਡੇ ਘਰੇਲੂ ਝਗੜਾ ਹੋਇਆ, ਕੀ ਕਾਰਨ ਹੋਇਆ?
ਹਾਂਜੀ, ਥੋੜਾ ਬਹੁਤਾ ਰਹਿੰਦਾ ਸੀ ਝਗੜਾ।
ਅੱਛਾ ਅੱਛਾ, ਤੁਹਾਨੂੰ ਫਿਰ ਬਾਅਦ 'ਚ ਕੋਈ ਸੁਨੇਹਾ ਆਇਆ ਵੀ?
ਹਾਂਜੀ, ਸਾਨੂੰ ਸਾਡੇ ਭਾਣਜੇ ਨੇ ਫੋਨ ਲਾਇਆ ਵੀ ਸਾਡੀ ਮੰਮੀ ਮਾਰ ਕੇ ਗਲ ਘੁੱਟ ਕੇ ਮਾਰਤੀ।
ਕੀ ਕਹਿੰਦੇ? ਬੱਚਿਆਂ ਨੇ ਰੌਲਾ ਪਾਇਆ?
ਹਾਂਜੀ, ਵੀ ਡੈਡੀ ਨੇ ਮੰਮੀ ਨੂੰ ਮਾਰਤਾ।
ਅੱਛਾ, ਇਹ ਨਿੱਕੀ ਨਿੱਕੀ ਗੱਲ ਤੋਂ ਝਗੜਾ ਕਰਦਾ ਰਹਿੰਦਾ ਸੀ, ਕੀ ਕਰਦਾ?
ਹਾਂਜੀ, ਉਹਨਾਂ ਨੇ ਬਾਅਦ ਚ ਸਾਨੂੰ ਫੋਨ ਲਾਇਆ। ਹਾਂਜੀ, ਇਹੀ ਗੱਲ ਸੀ।
ਅੱਛਾ, ਪਹਿਲਾਂ ਸਮਝਾਉਂਦੇ ਸੀ ਤੁਸੀਂ ਕਈ ਵਾਰੀ?
ਹਾਂਜੀ, ਪਹਿਲਾਂ ਸਮਝਾ ਸਮਝਾ ਕੇ ਉਹਨਾਂ ਨੂੰ ਚਲੇ ਜਾਂਦੇ ਸੀਗੇ।
ਹਾਂ ਹਾਂ,
ਕਾਫੀ ਵਾਰ ਅਸੀਂ ਛੱਡ ਗਏ ਉਹਨੂੰ ਵੀ ਚਲੋ ਘਰ ਵਸਣ ਦੋ, ਬੱਚੇ ਹੈਗੇ ਛੋਟੇ ਛੋਟੇ, ਰਲ ਜਾਣਗੇ, ਉਹਦੇ ਕਰਕੇ।
ਤੇ ਸਮਝੌਤਾ ਕਰਾ ਕੇ ਚਲੇ ਜਾਂਦੇ ਸੀ ਤੁਸੀਂ?
ਹਾਂਜੀ।
ਅੱਛਾ, ਇਹ ਹੁਣ ਪੁਲਿਸ ਨੇ ਇੱਕ ਜਾਨ ਲੈ ਲਈ ਹੁਣ।
ਹਾਂਜੀ, ਹੁਣ ਆਖਰ ਤੇ ਅਸੀਂ ਤਾਂ ਕਹਿੰਦੇ ਜੀ ਪੂਰੀ ਕਾਰਵਾਈ ਹੋਵੇ, ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹੁਣ ਕਾਰਵਾਈ ਇਹਦੇ ਤੇ ਕੀ ਹੋਣੀ ਚਾਹੀਦੀ ਕੋਈ ਸਖਤ?
ਗਰੀਬ ਹੈਗੇ ਆ ਅਸੀਂ, ਸਾਡੀ ਮੰਮੀ ਵੀ ਇਕੱਲੀ ਆ, ਸਾਡਾ ਡੈਡੀ ਵੀ ਹੈ ਨਹੀਂਗਾ, ਤਾਂ ਗਰੀਬ ਘਰ ਤੋਂ ਅਸੀਂ ਹੈਗੇ ਆ।
ਹਾਂ ਹਾਂ, ਅੱਛਾ,
ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਸਖਤ ਤੋਂ ਸਖਤ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ।
ਠੀਕ, ਕਾਰਵਾਈ ਸਖਤ ਹੋਣੀ।
ਹਾਂਜੀ, ਜਿਹੜੀ ਵੀ ਬਣਦੀ ਹੈ ਉਹ ਕਰਨੀ ਚਾਹੀਦੀ ਹੈ ਜੀ।
ਤੁਹਾਡਾ?
ਸਾਡਾ ਨਾਮ ਗੁਰਦੇਵ ਸਿੰਘ ਹੈ ਜੀ।
ਗੁਰਦੇਵ ਸਿੰਘ, ਇਹ ਕੀ ਲੱਗਦੀ ਸੀਗੀ ਆਪਣੀ?
ਇਹ ਸਾਡੀ ਭੈਣ ਸੀਗੀ, ਸਾਡੀ ਭੂਆ ਦੀ ਕੁੜੀ।
ਭੈਣ ਭੂਆ ਦੀ ਕੁੜੀ ਸੀ।
ਹਾਂਜੀ।
ਤੇ ਕੀ ਹੋਇਆ, ਕਤਲ ਕਿਹਨੇ ਕੀਤਾ ਜਿਹੜਾ?
ਕਤਲ ਜੀ ਉਹ ਪ੍ਰਾਹੁਣੇ ਨੇ ਕੀਤਾ ਜੀ।
ਕੀ ਕਾਰਨ ਸੀਗਾ ਕਤਲ ਦਾ?
ਕਾਰਨ ਜੀ ਆਪਸ ਵਿੱਚ ਦੋਨਾਂ ਜਣਿਆਂ ਦੀ ਲੜਾਈ ਸੀਗੀ ਜੀ।
ਘਰੇਲੂ ਝਗੜਾ ਰਹਿੰਦਾ ਹੈ?
ਹਾਂਜੀ, ਘਰੇਲੂ ਝਗੜਾ ਸੀਗਾ।
ਅੱਛਾ, ਕੀ ਗੱਲਬਾਤ ਹੋਈ ਫਿਰ?
ਗੱਲਬਾਤ ਝੋਨਾ ਲਾ ਕੇ ਆਏ ਸੀਗੇ ਜੀ, ਆ ਕੇ ਜੀ ਦੋਨਾਂ ਦੀ ਬਹਿਸ ਹੋ ਗਈ ਜੀ।
ਹਾਂ,
ਤੇ ਮੁੜ ਕੇ ਉਹਨਾਂ ਨੇ ਜੀ ਆਹ
ਇਹ ਕਦਮ ਚੁੱਕ ਲਿਆ ਭਲਾ?
ਹਾਂ, ਕਦਮ ਚੁੱਕ ਲਿਆ ਜੀ।
ਤੇ ਪਹਿਲਾਂ ਵੀ ਕੋਈ ਸਮਝੌਤਾ ਕਰਾਉਂਦੇ ਸੀ ਤੁਸੀਂ ਆ ਕੇ?
ਹਾਂਜੀ, ਪਹਿਲਾਂ ਸਮਝੌਤਾ ਕਰਾਇਆ ਦੋ ਤਿੰਨ ਵਾਰੀ ਜੀ।
ਹਾਂ ਹਾਂ।
ਮੁੜ ਕੇ ਜੀ ਉਹਨਾਂ ਨੇ ਹੁਣ ਜਮਾਂ ਹੀ ਖਤਮ ਕਰਤੀ ਜੀ।
ਅੱਛਾ, ਕੀ ਮਾਰੇ, ਗਲੇ 'ਚ ਕੀ ਪਾਇਆ?
ਗਲ ਘੁੱਟ ਕੇ ਮਾਰੀ ਜੀ ਉਹਨਾਂ ਨੇ।
ਠੀਕ।
ਚੁੰਨੀ ਚੁੰਨੀ ਨਾਲ ਕੋਈ ਗਲ ਘੁੱਟਦਾ।
ਓਕੇ।
ਹਾਂਜੀ।
ਠੀਕ, ਹੁਣ ਕਾਰਵਾਈ ਹੋਣੀ ਚਾਹੀਦੀ ਸਖਤ ਬੰਦੇ
ਹਾਂ, ਪੂਰੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਾਥ ਮਿਲਣਾ ਚਾਹੀਦਾ।
ਹਾਂਜੀ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਠੀਕ। ਪਤਨੀ ਦੇ ਕੀ ਨਾਮ ਸੀਗਾ?
ਹਾਂਜੀ ਹਾਂਜੀ।
ਪਤਨੀ ਦਾ ਕੀ ਨਾਮ ਸੀ?
ਕੀ ਨਾਮ ਸੀ ਉਹਦਾ?
ਪਰਮਜੀਤ।
ਆ, ਹਾਂਜੀ, ਪਰਮਜੀਤ ਸਿੰਘ ਜੀ। ਹਾਂਜੀ।
ਇਹ ਜਿਹੜਾ ਮਾਮਲਾ ਆਇਆ ਸੀਗਾ, ਜਿਹੜਾ ਪਤੀ ਨੇ ਮਾਰਿਆ ਸੀ, ਕੀ ਮਾਮਲਾ ਸੀ?
ਇਹ ਜੀ ਜਗਸੀਰ ਸਿੰਘ ਪੁੱਤਰ ਨੋਕ ਸਿੰਘ ਵਾਸੀ ਪਿੰਡ ਹਰਾਜ ਦਾ ਵਾ।
ਹਾਂਜੀ।
ਉਹ ਆਪਣੇ ਮਿਸੇ ਦੇ ਉੱਤੇ ਪਰਮਜੀਤ ਕੌਰ ਪੁੱਤਰੀ ਗਿੰਦਰ ਸਿੰਘ ਵਾਸੀ ਮਹਿਣੇ ਦੀ ਹੈਗੀ, ਉਹਦੇ ਨਾਲ ਸ਼ਾਦੀ ਹੋਈ ਸੀ ਅੱਜ ਤੋਂ ਅਠਾਰਾਂ ਸਾਲ ਪਹਿਲਾਂ।
ਹਾਂਜੀ।
ਦੋ ਬੱਚੇ ਉਹਨਾਂ ਦੇ। ਉੱਤੇ ਨਜਾਇਜ਼ ਸੰਬੰਧਾਂ ਦਾ ਸ਼ੱਕ ਕਰਦਾ ਸੀਗਾ, ਜਿਸ ਕਰਕੇ ਉਹਨੇ ਕੱਲ ਦੁਪਹਿਰੇ ਜਿਹੜਾ ਹੈ ਉਹਨੂੰ ਗਲਾ ਘੁੱਟ ਕੇ ਉਹਦਾ ਕਤਲ ਮਰਡਰ ਕਰਤਾ ਸੀਗਾ। ਇਸ ਸੰਬੰਧੀ ਲੜਕੀ ਦੇ ਭਰਾ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਦੋਸ਼ੀ ਅਰੈਸਟ ਕਰ ਲਿਆ ਹੈ, ਤਫਤੀਸ਼ ਜਾਰੀ ਹੈ।